ਕੀ ਹਾਲ ਆ ਜੀ ਮਾਤਾ ਜੀ, ਠੀਕ ਹੋ?
ਵਧੀਆ।
ਆਟੋ ਤੇ ਆਏ ਸੀ ਤੁਸੀਂ, ਹਨਾ?
ਹਾਂਜੀ।
ਉਹ ਮੇਅਰ ਦੇ ਦਫ਼ਤਰ।
ਹਾਂਜੀ।
ਆਪਾਂ ਹੀ ਸੀ, ਹਨਾ? ਅੱਛਾ।
ਕੀ ਬਣਿਆ ਫਿਰ ਜੀ?
ਆਜੋ।
ਹਾਂਜੀ।
ਕੁਛ ਲੱਗਿਆ ਪਤਾ?
ਚੱਲ ਆਜੋ, ਤੁਹਾਨੂੰ ਬੁਲਾਉਣ ਆਏ ਆ, ਬੁਲਾਉਣ ਆਏ।
ਹਾਂਜੀ, ਪਤਾ ਲੱਗਿਆ।
ਕੀ ਵਾਅਦਾ ਕੀਤਾ ਸੀਗਾ ਮੇਅਰ ਸਾਹਿਬ ਨੇ?
ਬਈ ਮੋਟਰ ਵਾਲੀ ਵੀਹਲ ਚੇਅਰ ਦੇਵਾਂਗੇ ਤੈਨੂੰ।
ਫਿਰ ਦੇਤਾ?
ਹਾਂ, ਦੇਤੀ।
ਕਦੋਂ?
ਅੱਜ ਦਿੱਤੀ ਹੈ।
ਕਦੋਂ ਦਿੱਤੀ ਹੈ?
ਬਸ।
ਹੁਣ
ਤੁਹਾਨੂੰ ਕਿਹਨੇ ਕਿਹਾ ਹੈਗਾ?
ਪਤਾ ਲੱਗ ਗਿਆ ਮੈਨੂੰ।
ਕਿਹਨੇ ਕਿਹਾ?
ਮੈਨੂੰ ਪਤਾ ਲੱਗ ਗਿਆ।
ਨਹੀਂ ਮਾਤਾ, ਅੱਜ ਤਾਂ ਤੁਹਾਨੂੰ ਮਿਲਣ ਆਇਆ।
ਉਹ ਤਾਂ ਮਿਲਣ ਆਏ ਆ ਹੁਣ ਤੁਹਾਨੂੰ।
ਨਹੀਂ, ਨਹੀਂ ਪਤਾ, ਮੈਨੂੰ ਪਤਾ ਲੱਗ ਗਿਆ।
ਅੱਛਾ, ਤੁਹਾਡਾ ਘਰ ਵੇਖਣ ਆਇਆ ਜੀ ਅੱਜ।
ਹਾਂ, ਦੇਖ ਲਓ, ਘਰ ਦੇਖ ਲਓ।
ਅਸੀਂ ਤਾਂ ਦੇਖਣ ਆਏ ਆ, ਕਹਿੰਦੇ ਆ ਕੇ ਦੇਵਾਂਗੇ।
ਅਜੇ ਰਿਕਸ਼ਾ ਤਾਂ ਆਣੀ ਹੈ।
ਹਾਂ ਹਾਂ, ਮੈਨੂੰ ਪਤਾ ਲੱਗ ਗਿਆ, ਮੈਨੂੰ ਅੰਦਰ ਚਾਨਣਾ ਹੋ ਗਿਆ।
ਹੋ ਗਿਆ ਚਾਨਣਾ?
ਹਾਂ।
ਉਹਦੇ ਕਿ ਤੁਸੀਂ ਅੱਖਾਂ 'ਚ ਪਾਣੀ ਸੀ ਤੁਹਾਡੇ, ਹਨਾ, ਰੋ ਕੇ?
ਹਾਂਜੀ।
ਮੇਅਰ ਆਪ ਉੱਠ ਕੇ ਆਏ ਸੀ ਹੁਣ, ਹਨਾ?
ਹਾਂਜੀ। ਆਪਣੇ ਆਏ ਸੀ। ਹੁਣ ਹੁਣ ਆਪਣੇ ਘਰੇ ਆਏ ਆ।
ਆਪਣੇ ਆਪ। ਅੱਛਾ, ਉਹਦੇ ਵੀ ਆਪ ਉੱਠ ਹਾਂ, ਅੱਛਾ।
ਆਪ ਚੱਲ ਕੇ ਆਏ ਆ। ਹਾਂਜੀ।
ਉਹਦੇ ਵੀ ਆਪ ਚੱਲ ਕੇ ਆਏ ਆ ਉੱਠ ਕੇ ਦਫ਼ਤਰੋਂ।
ਹਾਂਜੀ।
ਕਿੰਨੀ ਕੁ ਖੁਸ਼ੀ ਆ?
ਜੈ ਮਾਤਾ ਦੀ।
ਮੈਂ ਕਿਹਾ ਤੂੰ ਕਹਿਣਾ ਸੀ ਯਾਰ, ਤੁਹਾਡੇ ਨੂੰ ਮਿਲ ਕੇ ਆਇਆ ਆਪ ਹੀ ਤੁਹਾਡੇ।
ਤੁਹਾਡੇ ਕੋਲ ਆਇਆ। ਤੁਸੀਂ ਮੇਰੇ ਕੋਲ ਇੱਕ ਗੱਲ ਕਹੀ ਸੀਗੀ ਰੋ ਕੇ, ਉਹਨੂੰ ਖੁਸ਼ ਹੋ ਕੇ ਇੱਕ ਗੱਲ ਕਹੋਗੇ?
ਹੂੰ ਹੂੰ ਉਹ ਤੇ ਨਹੀਂ ਆਈਦਾ ਹੁੰਦਾ।
ਆ ਸੀ ਆ ਤੁਹਾਡੀ ਨਵੀਂ ਗੱਡੀ ਦੀ ਚਾਬੀ ਲਓ।
Thank you.
ਲਓ, ਆਸ਼ੀਰਵਾਦ ਦਿਓ।
Thank you.
Thank you ਮਾਤਾ। ਆਓ ਫਿਰ ਹੁਣ ਤੁਸੀਂ ਆਪਦੀ ਨਵੀਂ ਗੱਡੀ ਤੇ ਬੈਠੋ।
ਨਰੇ ਸੋਈਏ ਪਿੱਛੇ ਨੂੰ ਕਰੀਏ, ਆ ਜਾਓ ਉਰੇ।
ਮੇਅਰ ਦੀ ਕੁਰਸੀ ਸੰਭਾਲਣ ਤੋਂ ਉੱਧਰ ਇੱਕ ਮਾਤਾ ਆਈ ਮੇਅਰ ਦੇ ਦਫ਼ਤਰ ਦੇ ਵਿੱਚ
ਇਹਨੂੰ ਆ ਜਾ।
ਅੱਗੋਂ ਘੁਮਾ ਕੇ ਲੈ।
ਆਟੋ ਤੇ ਰੋ ਰੋ ਕੇ। ਦੇਖਿਓ ਬਾਈ, ਇਹ ਰਿਕਸ਼ਾ ਜਿਹੜਾ ਇਲੈਕਟ੍ਰੋਨਿਕ ਰਿਕਸ਼ਾ ਲੈ ਕੇ ਪਹੁੰਚੇ ਆ, ਤਾਂ ਬੜੀ ਖੁਸ਼ੀ ਦੀ ਗੱਲ ਆ। ਤਾਂ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਜਦੋਂ, ਕਿਉਂਕਿ ਪਤਾ ਨਹੀਂ ਸੀ, ਪਹਿਲਾਂ ਦੱਸਿਆ ਵੀ ਨਹੀਂ ਗਿਆ ਸੀ, ਤੇ ਚਾਬੀ ਆ ਜਿਹੜੀ ਹੈਂਡ ਓਵਰ ਕਰ ਦਿੱਤੀ।
ਏਦਾਂ ਕਰਕੇ ਤੁਹਾਡੀ ਗੱਡੀ ਔਨ ਹੋ ਗਈ। ਹੁਣ ਇਹਨੂੰ ਹੁਣ ਆਹ ਬ੍ਰੇਕ ਹੈ ਤੇ ਇਹ ਇੱਥੋਂ ਰੇਸ ਦੇਈ ਜਾਊਗੀ।
ਦੇਖ ਚਲਾ ਕੇ।
ਚਲਾਓ ਇਹਨੂੰ।
ਚਲਾ ਕੇ ਦੇਖੋ 50। ਬ੍ਰੇਕ, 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 ਬ੍ਰੇਕਾਂ ਤੇ, ਬ੍ਰੇਕਾਂ ਤੇ ਖੜ ਜਾਓ, ਖੜ ਜਾਓ, ਖੜ ਜਾਓ। ਮੇਰੇ ਵਰਗਾ ਮੂਹਰੇ ਖੜ ਜੇ, ਕਿਉਂਕਿ ਬ੍ਰੇਕ ਲੱਗ ਜਾਣਗੇ ਜੇ ਮੈਂ।
ਹੌਲੀ
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਚੱਲ।
ਸਿੱਧਾ ਕਰ, ਸਿੱਧਾ ਹੈਂਡਲ ਸਿੱਧਾ ਕਰ।
ਤਾਂ ਕਿੰਨੀ ਖੁਸ਼ੀ ਕਿੰਨੀ ਕੁ ਅੱਜ? ਕਿੰਨੀ ਕੁ ਖੁਸ਼ੀ ਅੱਜ?
ਹਾਂਜੀ।
ਖੁਸ਼ੀ ਕਿੰਨੀ ਕੁ ਅੱਜ?
ਬਹੁਤ ਹੈ।
ਅੱਛਾ।
ਹਾਂਜੀ।
ਪਤਾ ਸੀ ਤੁਹਾਨੂੰ ਦੇਣਗੇ ਮੇਅਰ ਸਾਹਿਬ?
ਮੈਨੂੰ ਪਤਾ ਸੀ ਦੇਣਗੇ।
ਅੱਛਾ।
ਹਾਂਜੀ।
ਜਿਹੜੀ ਗੱਲ ਕਹਿੰਦੀ ਉਹ ਪੂਰੀ ਹੁੰਦੀ ਹੈ।
ਪੂਰੀ ਪੂਰੀ ਕਰਤੀ ਮੇਰੀ।
ਅੱਛਾ।
ਮਹਾਰਾਜਾ ਨੂੰ ਤੱਕ ਕਿੰਨਾ ਦੇਊਗਾ।
ਹਾਂ।
ਹਾਂਜੀ। ਮੈਂ
ਇਹ ਜਦੋਂ ਹੀ ਮੈਂ ਆਉਂਦਾ ਸੀ, ਇਹ ਵਿਚਾਰੇ ਨਾ ਪਰੋਂਦੀ ਸੀਗੇ, ਕੋਈ ਇੱਥੇ ਕੋਈ ਧੱਕਾ ਲਾਣਾ ਨਹੀਂ ਹੁੰਦਾ ਸੀਗਾ ਜੀ।
ਹੁੰਦਾ ਔਖਾ ਹੀ।
ਇਹ ਬਹੁਤ ਪਰੇਸ਼ਾਨ ਬਹੁਤ ਜ਼ਿਆਦਾ।
ਔਖਾ ਸੀ ਨਿਕਲਣਾ ਵੀ ਘਰੋਂ ਹਨਾ, ਜਾਣਾ ਕਿਤੇ ਰਿਸ਼ਤੇਦਾਰੀਆਂ 'ਚ, ਹੋਰ ਕਿਤੇ, ਹੁਣ ਤੁਸੀਂ ਜਾ ਸਕਦੇ ਹੋ ਤੇ ਹਨਾ?
ਹਾਂਜੀ। ਹਾਂਜੀ, ਜਾ ਸਕਦੀ ਹਾਂ।
ਬੈਂਕ ਜਾਂਦੀ ਸੀ, 200 ਰੁਪਇਆ ਲੱਗ ਜਾਂਦਾ।
ਖੁਸ਼ੀ ਹੈ।
ਹੁਣ ਮੈਂ ਗਊਸ਼ਾਲਾ ਜਾਂਦੀ ਸੀ, ਮੈਨੂੰ ਕੋਈ ਬੁਲਾਉਂਦੀ ਸੀ ਬਈ, ਮੈਨੂੰ ਕੋਈ ਕਹਿੰਦਾ ਵੀ ਇਹ ਤੇਰੇ ਨੌਕਰ ਆ, ਫਿਰ ਮੈਨੂੰ ਆਪ ਨੂੰ ਰੋਣਾ ਆਉਂਦਾ ਸੀਗਾ। ਫਿਰ ਮੈਂ ਅਰਦਾਸ ਕਰਦੀ ਵੀ ਮਾਲਕ ਮੈਨੂੰ ਚੱਕ ਲੈ, ਮੈਂ ਜ਼ਿੰਦਗੀ ਤੋਂ ਬਹੁਤ ਔਖੀ ਆ।
ਅੱਛਾ, ਕਿੰਨੇ ਕੁ ਗੇੜੇ ਮਾਰਨੇ ਪਏ ਇਸ ਤੋਂ ਪਹਿਲਾਂ ਦਫ਼ਤਰ ਦੇ?
ਕਿੱਥੇ?
ਵੀਲ ਚੇਅਰ ਵਾਸਤੇ ਜੀ।
ਮੈਂ ਤਾਂ ਪਹਿਲਾਂ ਉੱਥੇ ਗਈ, ਹਸਪਤਾਲ ਗਈ। ਫਿਰ ਮੈਂ ਡੀਸੀ ਦਫ਼ਤਰ ਗਈ, ਕਹਿੰਦੇ ਨਹੀਂ, ਤੁਹਾਨੂੰ ਨਹੀਂ ਮਿਲੇਗੀ।
ਅੱਛਾ।
ਹਾਂਜੀ।
ਹੁਣ
ਫਿਰ ਮੈਂ ਮੇਅਰ ਸਾਹਿਬ ਕੋਲ ਗਈ।
ਇੱਥੇ ਕਿੰਨੇ ਗੇੜੇ ਮਾਰਨੇ ਪਏ ਤੁਹਾਨੂੰ?
ਮੈਂ ਤਾਂ ਬਸ ਦੋ ਗੇੜੇ ਮਾਰੇ ਬਸ, ਫਿਰ ਆਪਣੇ ਆਪ ਆ ਗਈ।
ਇੱਕ ਗੱਲ ਸੁਣੋ, ਨਾਮ ਕੀ ਹੈ ਤੁਹਾਡਾ? ਨਾਮ ਕੀ ਹੈ?
ਮੇਰਾ ਨਾਮ ਗੀਤਾ ਰਾਣੀ।
ਤੁਸੀਂ ਕਹਿ ਰਹੇ ਸੀ ਰੱਬ ਚੱਕ ਲੈ ਮੈਨੂੰ ਹਨਾ, ਤੇ ਰੋ ਰੋ ਕੇ ਤੁਸੀਂ ਦਫ਼ਤਰ ਦੇ ਵਿੱਚ ਗਏ ਸੀ, ਉੱਠ ਕੇ ਆਏ। ਲੱਗਦਾ ਤੁਹਾਨੂੰ ਵੀ ਬਾਹਰ ਉੱਠ ਕੇ ਆਉਣਗੇ ਮੇਅਰ?
ਹਾਂਜੀ।
ਉਸ ਟਾਈਮ ਕਿਵੇਂ ਸੀ ਮਾਹੌਲ ਉਸ ਟਾਈਮ ਦਾ?
ਉਸ ਟਾਈਮ ਠੀਕ ਸੀਗਾ। ਹੁਣ ਅੱਜ ਵਧੀਆ, ਮੈਨੂੰ ਖੁਸ਼ੀ ਹੈ। ਮੈਂ ਡੱਬਾ ਦੇਣਾ ਸੀਗਾ, ਅੱਜ ਦੇ ਕੇ ਆਉਂਗੀ, ਦਫ਼ਤਰ ਦੇ ਕੇ ਆਉਂਗੀ ਡੱਬਾ।
ਹੁਣ ਤੁਸੀਂ ਡੱਬਾ ਇਹ ਤੇ ਜਾ ਸਕਦੇ ਹੋ ਨਾ?
ਆਪਣੀ ਨਵੀਂ ਗੱਡੀ ਤੇ ਆਏ ਹੋ ਤੁਸੀਂ।
ਹਾਂਜੀ, ਇਹ ਚਲਾ ਕੇ ਆਉਂਗੀ।
ਅੱਛਾ।
ਹੁਣ ਇਹਨੂੰ ਸਿੱਖ ਲਓ, 2 ਦਿਨ ਚਲਾ ਲਓ।
ਠੀਕ ਹੈ।
ਤੇ ਟ੍ਰੈਫਿਕ ਰੂਲਸ ਫੋਲੋ ਕਰਨੇ। ਦੇਖੋ, ਇੰਡੀਕੇਟਰ ਵੀ ਲੱਗਿਆ ਇਹ 'ਚ, ਰਾਈਟ ਲੈਫਟ ਦਾ।
ਸਾਰਾ ਕੁਝ ਹੈ।
ਲਾਈਟ ਵੀ ਹੈ, ਰਾਤ ਨੂੰ ਹਨੇਰੇ 'ਚ ਲਾਈਟ ਵੀ ਚੱਲਦੀ।
ਹਾਰਨ ਵੀ ਚੱਲਦਾ ਇਹਦਾ।
ਹਾਰਨ ਵੀ ਹੈ।
ਬੈਂਕ ਜਾਂਦੀ ਤਾਂ 200।
ਠੀਕ ਹੈ, ਇਹ ਖਾਰ ਅੱਗੇ ਕਰਨੀ ਹੈ, ਪਿੱਛੇ ਕਰਨੀ ਹੈ?
ਅੱਗੇ ਕਰਨੀ ਹੈ ਤਾਂ ਐਫ ਤੇ ਰੱਖਣੀ ਹੈ, ਪਿੱਛੇ ਕਰਨੀ ਹੈ ਤਾਂ ਰਾਈਟ ਤੇ ਕਰਨੀ ਹੈ, ਆਰ ਤੇ ਕਰਨੀ ਹੈ। ਹੁਣ ਸਿਰਫ ਐਂ ਕਰ।
ਸਕੂਲ ਚ ਹੈਗੇ ਨਾ, ਅੱਜ ਦਿੱਕਤ ਹੈ ਨਾ, ਹੁਣ ਦੇਰ ਤਾਂ ਬੈਠੇ ਇਹ ਭਲਵਾਨ ਜੀ ਦੇ ਭਤੀਜੇ ਨੇ, ਬਸ 5 ਮਿੰਟ ਉਹਦੀ ਫੋਨ ਕਰ ਦੇਗੇ, ਉਹਨਾਂ ਕੋਈ ਚਾਚੀ ਹੈਗੀ, ਮਿੰਟ ਲਾਉਣਗੇ, ਦਿੱਕਤ ਨਾ ਮੰਨੀ।
ਇਹ ਤਾਂ ਜੀ ਮਾਤਾ ਜੀ ਦੀ ਨਹੀਂ, ਇਹ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਮਾਤਾ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਪੁੰਨ ਦਾ ਕੰਮ ਹੀ ਹੈ। ਮੈਨੂੰ ਸਾਡੇ ਐਮਸੀ ਸਾਹਿਬ ਭੋਲਾ ਜੀ ਨੇ ਇਹਨਾਂ ਨਾਲ ਮਿਲਾਇਆ, ਦੱਸਿਆ ਕਿ ਮਾਤਾ ਨੂੰ ਤਕਲੀਫ ਹੈ। ਮਾਤਾ ਪਹਿਲੀ ਵਾਰ ਆਏ, ਮੈਂ ਫਿਰ ਅੱਗੇ ਗੱਲ ਕੀਤੀ ਪ੍ਰਸ਼ਾਸਨ ਨਾਲ ਤੇ ਫਿਰ ਐਂਡ ਤੇ ਦੂਸਰੀ ਵਾਰ ਆਏ ਤਾਂ ਫਿਰ ਉਹ ਉਦੋਂ ਤੱਕ ਪਹਿਲਾਂ ਹੀ ਸਾਡਾ ਕੰਮ ਅੱਗੇ ਤੱਕ ਪਹੁੰਚ ਚੁੱਕਿਆ ਸੀ ਤੇ ਜਲਦ ਹੁਣ ਅਸੀਂ ਪ੍ਰੂਵ ਕਰਤਾ ਕਿ ਅਸੀਂ ਮਾਤਾ ਦੀ ਸੇਵਾ ਕਰ ਸਕਦੇ ਹਾਂ। ਤੇ ਅੱਜ ਮੈਨੂੰ ਬੜੀ ਮਾਤਾ ਨਾਲੋਂ ਵੱਧ ਖੁਸ਼ੀ ਮੈਨੂੰ ਹੈ ਕਿ ਅੱਜ ਅਸੀਂ ਉਹਨਾਂ ਦੀ ਸੇਵਾ ਕਰ ਪਾਏ ਤੇ ਉਹਨਾਂ ਨੂੰ ਇੱਕ ਸਾਧਨ ਦੇ ਪਾਏ ਜਿੱਥੇ ਉਹ ਬੇਫਿਕਰੀ ਨਾਲ ਬਿਨਾਂ ਕਿਸੇ ਤੇ ਡਿਪੈਂਡ ਹੋ ਕੇ ਖੁਦ ਕਿਤੇ ਵੀ ਜਾ ਸਕਦੇ ਆ ਫ੍ਰੀਲੀ ਤੇ ਆਪਣੇ ਸਾਰੇ ਕੰਮ, ਨਿੱਜੀ ਕੰਮ ਕਰ ਸਕਦੇ ਆ, ਆਪਦੇ ਰਿਸ਼ਤੇਦਾਰਾਂ ਨੂੰ ਮਿਲ ਸਕਦੇ ਆ, ਇੱਕ ਨਾਰਮਲ ਬੰਦੇ ਵਾਂਗੂ, ਨਾਰਮਲ ਇਨਸਾਨ ਵਾਂਗੂ, ਜਿੱਦਾਂ ਕਿ ਆਪਾਂ ਆਪਣੀ ਮਰਜ਼ੀ ਨਾਲ ਕਿਤੇ ਵੀ ਜਾ ਸਕਦੇ ਆ। ਹੁਣ ਅੱਜ ਤੋਂ ਮਾਤਾ ਵੀ ਉੱਦਾਂ ਕਿਤੇ ਵੀ ਜਾ ਸਕਦੇ ਆ ਆਪਣੀ ਮਰਜ਼ੀ ਨਾਲ। ਤੇ ਮਾਤਾ ਦੀ ਨਹੀਂ, ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਇਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਖੁਸ਼ੀ ਕਿਸ ਤਰ੍ਹਾਂ ਜ਼ਾਹਰ ਕੀਤੀ ਮੇਅਰ ਸਾਹਿਬ ਤੁਹਾਡੇ ਸਾਹਮਣੇ?
ਆਸ਼ੀਰਵਾਦ ਦੇ ਕੇ ਜੀ, ਇਸ ਤੋਂ ਵੱਡੀ ਕਿੱਦਾਂ ਖੁਸ਼ੀ ਜ਼ਾਹਿਰ ਹੋ ਸਕਦੀ ਹੈ।
ਦਫ਼ਤਰ ਆਏ ਸੀ ਇਹ ਰੋ ਕੇ, ਹਨਾ, ਰੋ ਰੋ ਕੇ ਤੁਸੀਂ ਆਪ ਦਫ਼ਤਰ 'ਚ ਬਾਹਰ ਆ ਕੇ ਇਹਨਾਂ ਨੂੰ ਵਾਅਦਾ ਕੀਤਾ ਤੇ ਕਿਵੇਂ ਲੱਗਿਆ? ਗਰਾਊਂਡ ਤੋਂ ਅਰਥ ਨਾਲ ਤੁਸੀਂ ਜੁੜੇ ਹੋਏ ਆ, ਤੁਹਾਡੇ ਤੇ ਉਮੀਦਾਂ ਬੜੀਆਂ ਹੈਗੀਆਂ ਲੋਕਾਂ ਨੂੰ।
ਦੇਖੋ ਜੀ, ਮੈਂ ਹਮੇਸ਼ਾ ਕਹਿੰਦਾ ਕਿ ਉਮੀਦਾਂ ਤੇ ਦੁਨੀਆ ਕਾਇਮ ਹੈ ਤੇ ਮਾਤਾ ਨੇ ਸਾਡੇ ਤੋਂ ਉਮੀਦ ਕੀਤੀ ਤੇ ਵਾਹਿਗੁਰੂ ਨੇ ਸਾਨੂੰ ਬਲ ਦਿੱਤਾ ਕਿ ਅਸੀਂ ਅੱਜ ਇਹਨਾਂ ਦੀ ਸੇਵਾ ਕਰ ਸਕੀਏ।
ਲੈ ਕੇ
ਸਾਰਾ ਕੁਝ ਪਰਮਾਤਮਾ ਦੀ ਦੇਣ ਹੈ ਜੀ, ਅਸੀਂ ਇੱਕ ਜ਼ਰੀਆ ਹੈ ਬਸ, ਤੇ ਮਾਤਾ ਦੀ ਸੇਵਾ ਕਰਨ ਦਾ ਜ਼ਰੀਆ ਸੀਗੇ। ਉਹਨਾਂ ਨੂੰ ਇਹ ਮਿਲਣੀ ਸੀ, ਇਹ ਮੇਰੇ ਕਰਕੇ ਨਹੀਂ, ਪਰਮਾਤਮਾ ਦੇ ਕਰਕੇ ਹੋਇਆ। ਅਸੀਂ ਸਿਰਫ ਜ਼ਰੀਆ ਬਣੇ ਤੇ ਮੈਨੂੰ ਖੁਸ਼ੀ ਹੈ ਕਿ ਪਰਮਾਤਮਾ ਨੇ ਮੈਨੂੰ ਇੱਕ ਇਹ ਜ਼ਰੀਆ ਬਣਾਇਆ ਤੇ ਮੌਕਾ ਦਿੱਤਾ ਕਿ ਮੈਂ ਇਹਨਾਂ ਦੀ ਸੇਵਾ ਕਰਾਂ।
ਹੋਰ ਵੀ ਦਫ਼ਤਰ 'ਚ ਇਸ ਤਰ੍ਹਾਂ ਦੇ ਜਿਹੜੇ ਲੋਕ ਆਣਗੇ, ਜਿਨ੍ਹਾਂ ਵਾਕਈ ਜ਼ਰੂਰਤਮੰਦ ਹੈ, ਉਹਨਾਂ ਦੀ ਸੇਵਾ ਕੀਤੀ ਜਾਊਗੀ?
ਬਿਲਕੁਲ ਕੀਤੀ ਜਾਊਗੀ ਜੀ। ਮੈਨੂੰ ਪਰਮਾਤਮਾ ਨੇ ਐਡੀ ਵੱਡੀ ਦੇਣ ਬਖਸ਼ੀ ਹੈਗੀ ਹੈ, ਅੱਜ ਕਿਸੇ ਪੋਜੀਸ਼ਨ ਤੇ ਬਿਠਾਇਆ ਹੈ, ਸਾਰੇ ਪਾਰਸ਼ਦਾਂ ਦੀ ਮਦਦ ਨਾਲ, ਮੇਰੇ ਮਾਪਿਓ ਦੇ ਆਸ਼ੀਰਵਾਦ ਨਾਲ ਤੇ ਪਰਮਾਤਮਾ ਦੇ ਆਸ਼ੀਰਵਾਦ ਨਾਲ। ਤੇ ਅਸੀਂ ਜ਼ਰੂਰ ਜਿਹੜੇ ਵੀ ਲੋੜਵੰਦ ਲੋਕ ਹੈਗੇ ਆ, ਅਸੀਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਾਂਗੇ। ਜਿੰਨੀ ਮੇਰੀ ਕਪੈਸਿਟੀ ਹੈ, ਉਸ ਤੋਂ ਵੱਧ ਕੇ ਮਦਦ ਕਰੂੰਗਾ। ਤੇ ਇਹ ਉਸ ਚੀਜ਼ ਦਾ ਇੱਕ ਕਿਕ ਸਟਾਰਟ ਹੈਗਾ, ਇੱਕ ਐਗਜ਼ਾਮਪਲ ਹੈਗਾ ਕਿ ਕੋਈ ਵੀ ਆ ਸਕਦਾ ਹੈ ਤੇ ਇਹ ਸਾਡੇ ਦਰਵਾਜ਼ੇ ਹਮੇਸ਼ਾ ਖੁੱਲੇ ਨੇ। ਅੱਜ ਤੱਕ ਮੈਂ ਕੋਈ ਪਰਚੀ ਵਾਲਾ ਸਿਸਟਮ ਨਹੀਂ ਕਰਿਆ ਵੀ ਦਫ਼ਤਰ 'ਚ ਕੋਈ ਵੀ ਪਰਚੀ ਦੇ ਕੇ ਫਿਰ ਅੰਦਰ ਵੜੇ। ਖੁੱਲੇ ਦਰਵਾਜ਼ੇ, ਕਦੋਂ ਵੀ ਕੋਈ ਵੀ ਆ ਸਕਦਾ ਹੈ। ਮੈਂ ਤੁਹਾਡਾ ਹੀ ਚੁਣਿਆ ਹੋਇਆ ਬੰਦਾ ਹੈਗਾ, ਤੁਸੀਂ ਮੈਨੂੰ ਇੱਥੇ ਬਿਠਾਇਆ ਹੈਗਾ ਤੇ ਉਮੀਦ ਕਰਦਾ ਕਿ ਤੁਸੀਂ ਮੇਰੇ ਤੋਂ ਹੋਰ ਆਸ ਰੱਖੋ ਤੇ ਪੁਸ਼ ਕਰੋ ਮੈਨੂੰ ਹੋਰ ਕੰਮ ਕਰਨ ਵਾਸਤੇ, ਤਾਂ ਕਿ ਮੈਂ ਤੁਹਾਡੀ ਵੱਧ ਤੋਂ ਵੱਧ ਸੇਵਾ ਕਰ ਸਕਾਂ।
ਮੇਅਰ ਸਾਹਿਬ, ਜਿਵੇਂ ਮਾਤਾ ਨੇ ਦੱਸਿਆ ਹੈਗਾ ਵੀ ਕਈ ਵਾਰੀ ਲੋੜਵੰਦ ਹੁੰਦੇ, ਇਹਨਾਂ ਨੂੰ ਵੀ ਜਵਾਬ ਦੇਤਾ ਸੀਗਾ ਤੇ ਪਰ ਲੋੜਵੰਦ ਹੁੰਦਾ, ਕਈ ਵਾਰੀ ਇਹ ਸ਼ਰਤਾਂ ਪੂਰੀਆਂ ਨਹੀਂ ਕਰਦੇ, ਉਹਨਾਂ ਨੂੰ ਨਹੀਂ ਮਿਲਦੇ, ਪਰ ਔਖੇ ਹੁੰਦੇ ਨੇ ਤੇ ਉਹ।
ਜੀ ਸਰ, ਮੇਰੇ ਨਿਗਾਹ 'ਚ ਮਾਤਾ ਆਏ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਉਹਨਾਂ ਦੀ ਜਲਦ ਤੋਂ ਜਲਦ ਹੱਲ ਕਰਾਇਆ। ਇਸੇ ਤਰ੍ਹਾਂ ਜਿਹੜਾ ਵੀ ਮੇਰੇ ਕੋਲੇ ਵੀਰ ਭਰਾ, ਭੈਣ ਭਰਾ ਜਾਂ ਬਜ਼ੁਰਗ ਆਣਗੇ ਤੇ ਮੈਂ ਜੋ ਵੀ ਆਪਣੀ ਕਪੈਸਿਟੀ 'ਚ ਵੱਧ ਤੋਂ ਵੱਧ ਕਰ ਸਕਦਾ ਹਾਂ, ਜ਼ਰੂਰ ਕਰੂੰਗਾ।
ਮੇਅਰ ਸਾਹਿਬ, ਇੱਕ ਜਿਸ ਦਿਨ ਮਾਤਾ ਤੁਹਾਨੂੰ ਮਿਲਣ ਆਏ ਸੀਗੇ, ਵੀਡੀਓ ਵੀ ਕਾਫੀ ਚਰਚਿਤ ਹੋਈ ਸੀਗੀ, ਪਰ ਕੁਝ ਬੰਦਿਆਂ ਨੇ ਐਂਟੀ ਕਮੈਂਟ ਵੀ ਕੀਤੇ ਸੀ ਵੀ ਗੋਲੀ ਕੀਤੀ ਹੈ ਇਹ। ਇਸ ਦੇ ਬਾਰੇ ਕੀ ਕਹੋਗੇ
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਕਮੈਂਟ ਲਿਖੇ ਸੀ?
ਤੇ ਮੈਂ ਤਾਂ ਇਹੀ ਕਹੂੰਗਾ ਜੀ ਕਿ ਉਹ ਲੋਕ ਮੇਰੇ ਵਾਸਤੇ ਮੋਟੀਵੇਸ਼ਨ ਨੇ ਜੋ ਕਹਿੰਦੇ ਨੇ ਵੀ ਇਹ ਮੈਂ ਨਹੀਂ ਕਰ ਸਕਦਾ, ਤੇ ਉਹਨਾਂ ਸਾਰਿਆਂ ਨੂੰ ਜਵਾਬ ਅਸੀਂ ਕੰਮ ਪੂਰਾ ਕਰਕੇ ਦਿੱਤਾ ਗਿਆ, ਅਸੀਂ ਕਮੈਂਟਾਂ 'ਚ ਜਵਾਬ ਨਹੀਂ ਦਿੱਤਾ।
ਕਹਿੰਦੇ ਇਹ 'ਚ ਦੋ ਚਾਰ ਕਮੈਂਟ ਹੋਣੇ ਵੀ ਚਾਹੀਦੇ ਆ।
ਜ਼ਰੂਰੀ ਹੈ ਜੀ।
ਮੋਟੀਵੇਟ ਵੀ ਹੁੰਦਾ ਬੰਦਾ।
ਬਿਲਕੁਲ ਹੁੰਦਾ ਜੀ, ਹੋਰ ਸੇਵਾ ਭਾਵਨਾ ਜਾਗਦੀ ਹੈ ਬੰਦੇ 'ਚ ਵੀ ਮੈਂ ਕਰਕੇ ਜਲਦੀ ਦਿਖਾਵਾਂ। Thank you.
Thank you.